ਅਕਾਲੀ ਦਲ ਦਾ ਵੱਡਾ ਫੈਸਲਾ। ਅਕਾਲੀ ਦਲ ਨੇ ਆਮ ਆਦਮੀ ਪਾਰਟੀ ਨੂੰ ਜ਼ਿਮਨੀ ਚੋਣਾਂ 'ਚ ਹਮਾਇਤ ਦਾ ਐਲਾਨ ਕਰ ਦਿੱਤਾ। 31 ਮੈਂਬਰੀ ਕਮੇਟੀ ਦਾ ਅਹਿਮ ਫੈਸਲਾ ਹੈ ਕਿ ਜ਼ਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਭੁਗਤਿਆ ਜਾਵੇਗਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ 4 ਜ਼ਿਮਨੀ ਚੋਣਾਂ ਨੇ ਤੇ ਅਕਾਲੀ ਦਲ ਦੇ ਬਾਈਕਾਟ ਨੇ ਸਾਰੀਆਂ ਪਾਰਟੀਆਂ ਦੀਆਂ ਲਾਲਾਂ ਅਕਾਲੀ ਦਲ ਦੇ ਵੋਟ ਤੇ ਸੁੱਟ ਦਿੱਤੀਆਂ ਨੇ, ਪਰ ਅਕਾਲੀ ਦਲ ਨੇ ਚੀਜ਼ਾਂ ਸਪਸ਼ਟ ਕਰ ਦਿੱਤੀਆਂ ਕਿ ਆਖਰਕਾਰ ਅਕਾਲੀ ਦਲ ਕਿਹੜੀ ਕਰਵਟ ਬੈਠਣ ਜਾ ਰਿਹਾ। ਅਕਾਲੀ ਦਲ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਸਮਰਥਨ ਕਰਨ ਦਾ ਐਲਾਨ ਕਰ ਦਿੱਤਾ। ਇਸ ਐਲਾਨ ਦੇ ਨਾਲ ਹੀ ਨਵੀਂ ਚਰਚਾ ਛਿੜ ਚੁੱਕੀ ਹੈ ਕਿ ਕੀ ਅਕਾਲੀ ਦਲ ਹੁਣ ਭਗਵੰਤ ਮਾਨ ਦੀ ਗੋਦ 'ਚ ਬੈਠ ਜਾਏਗਾ? ਕੀ ਅਕਾਲੀ ਦਲ ਜਿਹੜਾ ਭਗਵੰਤ ਮਾਨ ਅਕਾਲੀ ਦਲ ਦੇ ਆਗੂਆਂ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਨਾ ਅੱਗਾ ਦੇਖਦਾ ਸੀ ਤੇ ਨਾ ਪਿੱਛਾ ਦੇਖਦਾ ਸੀ, ਉਹ ਗੱਲਾਂ ਕਹਿੰਦਾ ਸੀ ਜਿਹੜੀਆਂ ਕਿ ਕਈ ਵਾਰ ਕਹਿਣੀਆਂ ਵੀ ਨਹੀਂ ਚਾਹੀਦੀਆਂ, ਉਸ ਦੀ ਗੋਦੀ 'ਚ ਅਕਾਲੀ ਦਲ ਬੈਠ ਜਾਵੇਗਾ? ਇਹ ਹੁਣ ਸਵਾਲ ਖੜਾ ਹੋ ਚੁੱਕਿਆ। ਕਿੱਥੇ ਸਮਰਥਨ ਕੀਤਾ ਗਿਆ, ਕਿੱਥੇ ਨਹੀਂ, ਇਹ ਤੁਹਾਨੂੰ ਦੱਸਦੇ ਹਾਂ। ਦਰਅਸਲ ਡੇਰਾ ਬਾਬਾ ਨਾਨਕ ਦੀ ਚੋਣ ਇਸ ਸਮੇਂ ਬੜੀ ਫਸ ਚੁੱਕੀ ਹੈ ਤੇ ਇਸ ਫਸਵੀਂ ਚੋਣ ਦੇ ਵਿਚਕਾਰ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਕਹਿ ਲਈਏ ਕਿ ਰਸਮੀ ਤੌਰ ਤੇ ਹੁਲਾਰਾ ਮਿਲ ਗਿਆ ਜਦੋਂ ਸੁੱਚਾ ਸਿੰਘ ਲੰਗਾਹ ਦੇ ਧੜੇ ਵੱਲੋਂ ਬਣਾਈ ਗਈ 11 ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ ਉਹ ਗੁਰਦੀਪ ਸਿੰਘ ਰੰਧਾਵਾ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਸਮਰਥਨ ਕਰਨਗੇ। 31 ਮੈਂਬਰੀ ਕਮੇਟੀ ਬਣਾਈ ਸੀ ਸੁੱਚਾ ਸਿੰਘ ਲੰਗਾਹ ਹੋਰਾਂ ਨੇ। ਸੁੱਚਾ ਸਿੰਘ ਲੰਗਾਹ ਨੂੰ ਤਾਜ਼ਾ ਤਾਜ਼ਾ ਹੀ ਅਕਾਲੀ ਦਲ 'ਚ ਵਾਪਸ ਲਿਆ ਗਿਆ ਤੇ ਉਸ ਦਰਮਿਆਨ ਸੁੱਚਾ ਸਿੰਘ ਲੰਗਾਹ ਦੀ ਉਸ 31 ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਕਿ ਉਹ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦੇ ਵਿਰੋਧ ਵਿੱਚ ਤੇ ਗੁਰਦੀਪ ਸਿੰਘ ਰੰਧਾਵਾ ਦੇ ਹੱਕ ਵਿੱਚ ਡਟਣਗੇ। ਹੁਣ ਜੋ ਪਲੀ ਲਈ ਗਈ ਆ ਉਹ ਦੱਸ ਦਿੰਨੇ ਆ। ਮੀਟਿੰਗ ਤੋਂ ਬਾਅਦ 31 ਮੈਂਬਰੀ ਕਮੇਟੀ ਨੇ ਸਰਬਸੰਮਤੀ ਨਾਲ ਫੈਸਲਾ ਸੁਣਾ ਦਿੱਤਾ ਕਿ ਉਹ ਜ਼ਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦਾ ਸਮਰਥਨ ਕਰਨਗੇ। ਹਾਲਾਂਕਿ ਕਮੇਟੀ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਫੈਸਲਾ ਉਹਨਾਂ ਦਾ ਡੇਰਾ ਬਾਬਾ ਨਾਨਕ ਹਲਕੇ ਲਈ ਨਿੱਜੀ ਫੈਸਲਾ ਹੈ, ਨਾ ਕਿ ਪਾਰਟੀ ਦਾ। ਇਸ ਦੇ ਨਾਲ ਹੀ ਕਮੇਟੀ ਮੈਂਬਰਾਂ ਦਾ ਕਹਿਣਾ ਕਿ ਉਹਨਾਂ ਨੇ ਸਾਰੀਆਂ ਸਥਿਤੀਆਂ ਤੇ ਗੌਰ ਕੀਤਾ ਅਤੇ ਉਹਨਾਂ ਦਾ ਮੁੱਖ ਵਿਰੋਧ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨਾਲ ਹੈ। ਹਾਲਾਂਕਿ ਭਾਜਪਾ ਉਮੀਦਵਾਰ ਰਵੀ ਕਰਨ ਕਾਹਲੋਂ ਨਾਲ ਉਹਨਾਂ ਦਾ ਕੋਈ ਵਿਰੋਧ ਨਹੀਂ, ਪਰ ਉਹ ਭਾਜਪਾ ਦੇ ਉਮੀਦਵਾਰ ਨੇ ਜਿਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੌਰਾਨ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਸਾਨਾਂ ਦੇ ਮੁੱਦੇ ਤੇ ਵੀ ਕੇਂਦਰ ਦੀ ਭਾਜਪਾ ਸਰਕਾਰ ਨੇ ਕਿਸਾਨਾਂ ਨਾਲ ਖੂਬ ਧੱਕਾ ਕੀਤਾ। ਇਸ ਲਈ ਉਹ ਰਵੀ ਕਰਨ ਕਾਹਲੋਂ ਦਾ ਸਾਥ ਵੀ ਨਹੀਂ ਦੇ ਸਕਦੇ। ਇਸ ਲਈ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦਾ ਸਮਰਥਨ ਕਰਨ ਦਾ ਫੈਸਲਾ ਲਿਆ ਹੈ। ਸਵਾਲ ਆਪਣੀ ਥਾਂ ਤੇ ਐਜ਼ it is as ਹੈ ਕਿ ਆਮ ਆਦਮੀ ਪਾਰਟੀ ਨੇ ਘੱਟ ਧੱਕਾ ਕੀਤਾ? ਅਕਾਲੀ ਦਲ ਇਹ ਅਪੀਲ ਲੈਂਦਾ ਰਿਹਾ ਕਿ ਜਿਹੜਾ NSA ਲਾਏ ਗਏ ਨੌਜਵਾਨ ਨੇ ਉਹ ਭਗਵੰਤ ਮਾਨ ਨੇ ਲਾ ਕੇ ਡਿਬਰੂਗੜ੍ਹ ਸਿੱਟੇ ਨੇ। ਕੀ ਪੰਥਕ ਮੁੱਦੇ ਤੇ ਭਗਵੰਤ ਮਾਨ ਦਾ ਸਟੈਂਡ ਸਪਸ਼ਟ ਰਿਹਾ? ਭਗਵੰਤ ਮਾਨ ਨੇ ਵੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਿੱਧੀ ਦਖਲਅੰਦਾਜ਼ੀ ਕਰਦਿਆਂ ਪੰਜਾਬ ਵਿਧਾਨ ਸਭਾ ਦੇ ਵਿੱਚ ਗੁਰਦੁਆਰਾ ਐਕਟ ਨੂੰ ਸੋਧਿਆ ਤੇ ਉਹ ਹਜੇ ਤੱਕ ਵੀ ਕਾਨੂੰਨੀ ਅੜਚਣਾਂ 'ਚ ਹੈ। ਕੀ ਸੁੱਚਾ ਸਿੰਘ ਲੰਗਾਹ ਤੇ ਉਹਨਾਂ ਦੀ 31 ਮੈਂਬਰੀ ਕਮੇਟੀ ਨੂੰ ਭਗਵੰਤ ਮਾਨ ਦੀਆਂ ਚੀਜ਼ਾਂ ਦਿਖਾਈ ਨਹੀਂ ਦਿੱਤੀਆਂ? ਖੈਰ, ਉਹਨਾਂ ਦਾ ਨਿੱਜੀ ਫੈਸਲਾ ਹੈ, ਹਰ ਕਿਸੇ ਦੀ ਵੋਟ ਹੈ, ਉਹਨੇ ਆਪਣੀ ਮਰਜ਼ੀ ਨਾਲ ਪਾਉਣੀ ਹੈ, ਪਰ ਗੱਲ ਅਸੂਲਾਂ ਦੀ ਹੈ। ਕੀ ਭਗਵੰਤ ਮਾਨ ਹੁਣ ਸੁੱਚਾ ਸਿੰਘ ਲੰਗਾਹ ਤੇ ਉਹਨਾਂ ਦੇ ਧੜੇ ਦਾ ਸਮਰਥਨ ਲੈਣਗੇ, ਜਿਨ੍ਹਾਂ ਦੀਆਂ ਨੀਲੀਆਂ ਫਿਲਮਾਂ ਬਾਰੇ ਉਹ ਪ੍ਰੈਸ ਕਾਨਫਰੰਸਾਂ ਕਰਦੇ ਸੀ? ਦੋਵੇਂ ਧੜਿਆਂ ਤੇ ਇਹ ਗੱਲ ਇੰਪਲੀਮੈਂਟ ਹੁੰਦੀ ਹੈ ਨਾ ਕਿ ਕੀ ਸੁੱਚਾ ਸਿੰਘ ਲੰਗਾਹ ਵਿਕਰਮ ਮਜੀਠੀਆ ਦੇ ਬਹੁਤ ਕਰੀਬੀ ਨੇ, ਉਹਨਾਂ ਦਾ ਹੀ ਓਟ ਆਸਰਾ ਜਿਹੜਾ ਸੁੱਚਾ ਸਿੰਘ ਲੰਗਾਹ ਨੂੰ ਹੁਣ ਤੱਕ ਰਿਹਾ। ਕੀ ਸੁੱਚਾ ਸਿੰਘ ਲੰਗਾਹ ਤੇ ਜਿਹੜਾ ਮਜੀਠੀਆ ਦਾ ਕਰੀਬੀ ਹੈ, ਜਿਹਨੂੰ ਡਰੱਗ ਤਸਕਰ ਦੱਸਦੇ ਰਹੇ, ਨਸ਼ਾ ਤਸਕਰ ਦੱਸਦੇ ਨੇ ਅੱਜ ਤੱਕ ਆਮ ਆਦਮੀ ਪਾਰਟੀ ਦੇ ਆਗੂ, ਕੀ ਉਹਦਾ ਸਮਰਥਨ ਲੈਣਗੇ? ਕੀ ਤੁਸੀਂ ਡਰੱਗ ਤਸਕਰਾਂ ਦੇ ਸਮਰਥਕਾਂ ਦਾ ਸਮਰਥਨ ਲਵੋਗੇ? ਸਵਾਲ ਦੋਨਾਂ ਧਿਰਾਂ ਤੇ ਨੇ। ਦੋਵੇਂ ਧਿਰਾਂ ਸਪਸ਼ਟ ਨਹੀਂ ਕਰ ਪਾ ਰਹੀਆਂ ਕਿ ਕੀ ਹੈ। ਅਸਲ 'ਚ ਲੜਾਈ ਹੁੰਦੀ ਆ ਜਿਹੜੀ, ਕਈ ਵਾਰ ਸਿਆਸਤਦਾਨ ਵੱਡੇ ਹੋ ਜਾਂਦੇ ਆ ਪਰ ਉਹਨਾਂ ਨੂੰ ਲੜਨੀ ਨਹੀਂ ਆਉਂਦੀ। ਅੰਦਰ ਖਾਤੇ ਤਾਂ ਕਈ ਦਿਨਾਂ ਦਾ ਸਮਰਥਨ ਕੀਤਾ, ਮੁੱਖ ਮੰਤਰੀ ਨਾਲ ਵੀ ਗੱਲਬਾਤ ਕੀਤੀ, ਸਾਰਾ ਕੁਝ ਕੀਤਾ। ਜਿਹੜਾ 31 ਮੈਂਬਰਾਂ ਵਾਲਾ ਇਹ ਤਾਂ ਢਕਵੰਜ ਆ। ਹੁਣ ਕੀ ਇਹਦਾ ਲਾਭ ਹੋ ਸਕਦਾ? ਇਹਦਾ ਲਾਭ ਉਨਾ ਆਮ ਆਦਮੀ ਪਾਰਟੀ ਨੂੰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਜਿੰਨਾ ਖਬਰਾਂ 'ਚ ਦਿਖਾਇਆ ਜਾ ਰਿਹਾ। ਵੋਟ ਦਾ ਇੱਕ ਵੱਡਾ ਪਰਸੈਂਟੇਜ ਅਕਾਲੀ ਦਲ ਦਾ ਸੁਖਜਿੰਦਰ ਸਿੰਘ ਰੰਧਾਵਾ ਤੇ ਰਵੀਕਰਨ ਸਿੰਘ ਕਾਹਲੋਂ ਨਾਲ ਜਾ ਚੁੱਕਿਆ ਆਲਰੇਡੀ, ਤੇ ਇੱਕ ਸੁੱਚਾ ਸਿੰਘ ਲੰਗਾਹ ਦਾ ਧੜਾ ਜਿਹੜਾ, ਸਿਰਫ ਸੁੱਚਾ ਸਿੰਘ ਲੰਗਾਹ ਦਾ ਧੜਾ, ਉਹਦਾ ਵੋਟ ਜਿਹੜਾ ਉਹ ਜਾ ਸਕਦਾ ਹੈ, ਹਾਲੇ ਉੱਤੇ ਵੀ ਸੰਸ਼ੇ ਬਰਕਰਾਰ ਨੇ। ਪਰ ਇਸ ਜਿਹੜਾ ਹਮਾਇਤ ਹੈ, ਜਿਹੜਾ ਸਮਝੌਤਾ ਹੈ, ਇਹਨੂੰ ਕੀ ਕਹੋਗੇ ਤੁਸੀਂ, ਕਿਹੜਾ ਰਿਸ਼ਤਾ ਗਰਦਾਨੋਗੇ? ਇਹ ਤੁਹਾਡੇ ਤੇ ਛੱਡਦੇ ਹਾਂ ਕਿ ਤੁਸੀਂ ਇਸ ਨੂੰ ਕੀ ਨਾਂ ਦੇਣਾ ਚਾਹੁੰਦੇ ਹੋ ਇਸ ਰਿਸ਼ਤੇ ਨੂੰ।